ਪਹਿਲਾਂ ਖੂਨ ਦੀ ਕਮੀ ਬਾਰੇ ਇੱਕ ਬੋਲੀ। ਲਾਲ ਸੂਹਾ ਰੰਗ, ਲਾਲ ਸੂਹਾ ਰੰਗ ਹੋ ਜੂ ਢੋਲ ਤੇਰੇ ਦਾ, ਹੋ ਹਰੀਆਂ ਸਬਜ਼ੀਆਂ ਦੇ ਨਾਲ, ਸਲਾਦ ਉੱਤੇ ਨਿੰਬੂ ਪਾ ਦਈਂ, ਦਾਲ ਨੂੰ ਭਿਉਂ ਕੇ ਬਣਾ ਲਈ, ਚਾਹ ਦਹੀਂ ਨਾ ਰੋਟੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਮੈਂ Dietitian Gurdeep ਅੱਜ ਤੁਹਾਡੇ ਨਾਲ ਖੁਰਾਕੀ ਕਾਰਨਾਂ ਕਰਕੇ ਹੋਣ ਵਾਲੀ ਖੂਨ ਦੀ ਕਮੀ ਜਾਂ ਅਨੀਮੀਆ ਜਾਂ ਹੀਮੋਗਲੋਬਿਨ ਦੀ ਕਮੀ ਦੇ ਬਾਰੇ ਗੱਲਬਾਤ ਕਰੂੰਗੀ। ਜੇ ਤੁਸੀਂ ਮੇਰੇ ਚੈਨਲ ਨੂੰ subscribe ਨਹੀਂ ਕੀਤਾ ਤਾਂ ਕਰ ਲਓ ਤੇ ਬੈਲ ਆਈਕਨ ਵੀ ਦਬਾ ਦਿਓ ਤਾਂ ਕਿ ਮੇਰੀਆਂ ਆਉਣ ਵਾਲੀਆਂ ਖੁਰਾਕ ਦੇ ਨਾਲ ਰਿਲੇਟਡ ਵੀਡੀਓਜ਼ ਦੇ ਬਾਰੇ ਤੁਹਾਨੂੰ ਪਤਾ ਲੱਗਦਾ ਰਹੇ। ਸੰਨ ਦੋ ਹਜ਼ਾਰ ਵੀਹ ਇੱਕੀ ਦੇ ਸਰਕਾਰੀ ਡਾਟਾ ਦੇ ਹਿਸਾਬ ਦੇ ਨਾਲ ਪੰਜਾਬ ਦੇ ਵਿੱਚ ਪੰਦਰਾਂ ਸਾਲ ਤੋਂ ਲੈ ਕੇ ਉਣੰਜਾ ਸਾਲ ਦੀਆਂ ਤਕਰੀਬਨ ਉਣਾਹਠ ਪਰਸੈਂਟ ਜਨਾਨੀਆਂ ਨੂੰ ਅਨੀਮੀਆ ਜਾਂ ਖੂਨ ਦੀ ਕਮੀ ਹੈ ਤੇ ਇਸ ਏਜ ਗਰੁੱਪ ਦੇ ਤਕਰੀਬਨ ਤੇਈ ਪਰਸੈਂਟ ਜੈਂਟਸ ਵੀ ਅਨੀਮਿਕ ਨੇ। ਅਨੀਮੀਆ ਸਿਰਫ ਖੁਰਾਕੀ ਕਾਰਨਾਂ ਕਰਕੇ ਨਹੀਂ, ਕਈ ਹੋਰ ਕਾਰਨਾਂ ਕਰਕੇ ਵੀ ਹੋ ਸਕਦਾ ਹੈ। ਇਸ ਕਰਕੇ ਅਨੀਮੀਆ ਦੇ ਇਲਾਜ ਵਾਸਤੇ ਆਪਣੇ ਡਾਕਟਰ ਨੂੰ ਮਿਲੋ, ਉਹੀ ਇਹ ਦੇਖ ਕੇ ਦੱਸ ਸਕਦਾ ਕਿਸ ਕਾਰਨ ਕਰਕੇ ਹੈ ਤੇ ਇਹਦਾ ਕੀ ਇਲਾਜ ਹੋਊਗਾ। ਇਹ ਵੀਡੀਓ ਸਿਰਫ ਤੁਹਾਡੀ ਜਾਣਕਾਰੀ ਵਾਸਤੇ ਹੈ, ਅਨੀਮੀਆ ਦੇ ਇਲਾਜ ਵਾਸਤੇ ਨਹੀਂ ਹੈਗੀ। ਜਿਨ੍ਹਾਂ ਲੋਕਾਂ ਦੇ ਵਿੱਚ ਖੂਨ ਦੀ ਕਮੀ ਹੁੰਦੀ ਹੈ, ਉਹਨਾਂ ਦਾ ਚਮੜੀ ਤੇ ਅੱਖਾਂ ਦਾ ਰੰਗ ਪੀਲਾ ਹੁੰਦਾ ਹੈ, ਨਹੁੰ ਪੀਲੇ ਜਾਂ ਫਿਰ ਕਈ ਵਾਰੀ ਚਮਚੇ ਵਾਂਗੂ ਵਿਚਾਲਿਓਂ ਅੰਦਰ ਨੂੰ ਧਸੇ ਹੋਏ ਹੋ ਸਕਦੇ ਨੇ ਤੇ ਉਹਨਾਂ ਦਾ ਆਲਸ ਬਣਿਆ ਰਹਿੰਦਾ, ਉਹਨਾਂ ਦਾ ਕੰਮ ਕਰਨ ਨੂੰ ਮਨ ਨਹੀਂ ਕਰਦਾ ਤੇ ਥੋੜ੍ਹਾ ਜਿਹਾ ਕੰਮ ਕਰਕੇ ਉਹਨਾਂ ਨੂੰ ਸਾਹ ਚੜ੍ਹ ਜਾਂਦਾ ਹੈ। ਕਈ ਲੋਕਾਂ ਦਾ ਮਿੱਟੀ ਜਾਂ ਬਰਫ਼ ਖਾਣ ਨੂੰ ਵੀ ਦਿਲ ਕਰਦਾ ਹੈ। ਖੁਰਾਕੀ ਕਾਰਨਾਂ ਕਰਕੇ ਹੋਣ ਵਾਲੀ ਖੂਨ ਦੀ ਕਮੀ ਜਾਂ ਹੀਮੋਗਲੋਬਿਨ ਦੀ ਕਮੀ ਉਦੋਂ ਹੁੰਦੀ ਹੈ ਜਦੋਂ ਸਾਡੀ ਖੁਰਾਕ ਦੇ ਵਿੱਚ ਉਹ ਤੱਤ ਨਹੀਂ ਹੁੰਦੇ ਜਿਹੜੇ ਹੀਮੋਗਲੋਬਿਨ ਬਣਾਉਣ ਵਾਸਤੇ ਚਾਹੀਦੇ ਨੇ, ਜਾਂ ਅਸੀਂ ਖੁਰਾਕ ਨੂੰ ਚੰਗੀ ਤਰ੍ਹਾਂ ਪਕਾ ਜਾਂ ਸਹੀ ਤਰੀਕੇ ਨਾਲ ਖਾ ਨਹੀਂ ਰਹੇ, ਜਿਹਦੇ ਕਰਕੇ ਉਹ ਸਾਡੇ ਸਰੀਰ 'ਚ ਜਾ ਨਹੀਂ ਰਹੇ, ਮਤਲਬ ਸਾਨੂੰ ਮਿਲ ਨਹੀਂ ਰਹੇ ਹੈਗੇ। ਹੀਮੋਗਲੋਬਿਨ ਬਣਾਉਣ ਵਾਸਤੇ ਕਾਫੀ ਸਾਰੇ ਤੱਤਾਂ ਦੀ ਲੋੜ ਹੁੰਦੀ ਹੈ, ਪਰ ਅਸੀਂ ਇੱਥੇ ਸਿਰਫ ਉਹੀ ਡਿਸਕਸ ਕਰਾਂਗੇ ਜਿਨ੍ਹਾਂ ਦੀ ਕਮੀ ਆਮ ਤੌਰ ਤੇ ਸਾਡੀ ਖੁਰਾਕ ਦੇ ਵਿੱਚ ਹੁੰਦੀ ਹੈ। ਇਹ ਹੈਗੇ ਨੇ ਲੋਹਾ, vitamin C, vitamin A, B two, B six, B twelve, vitamin D, vitamin C ਤੇ folate। ਲੋਹਾ ਸਾਡੀ ਖੁਰਾਕ ਦੇ ਵਿੱਚ ਤਿੰਨ ਜਗ੍ਹਾ ਤੋਂ ਆ ਸਕਦਾ ਹੈ। ਪਹਿਲਾ ਹੈਗਾ ਹੈ ਜੀਵ ਜੰਤੂਆਂ ਤੋਂ ਮਿਲਣ ਵਾਲੀਆਂ ਖਾਣ ਵਾਲੀਆਂ ਚੀਜ਼ਾਂ, ਦੂਜਾ ਪੇੜ ਪੌਦਿਆਂ ਤੋਂ ਮਿਲਣ ਵਾਲੇ ਫੂਡਸ, ਤੀਸਰਾ ਲੋਹਾ ਧਾਤ ਦੇ ਰੂਪ ਦੇ ਵਿੱਚ। ਜਿਹੜਾ ਜੀਵ ਜੰਤੂਆਂ ਤੋਂ ਮਿਲਣ ਵਾਲਾ ਲੋਹਾ ਹੈ, ਉਹ ਸਭ ਤੋਂ ਜਲਦੀ ਸਾਡੇ ਸਰੀਰ ਦੇ ਵਿੱਚ ਐਬਜ਼ੌਰਬ ਹੁੰਦਾ ਹੈ, ਯਾਨੀ ਕਿ ਜਜ਼ਬ ਹੁੰਦਾ ਹੈ, ਤੇ ਇਹ ਸਾਨੂੰ ਮੀਟ, ਮੱਛੀ ਤੇ ਅੰਡੇ ਤੋਂ ਮਿਲਦਾ ਹੈ। ਜਿਹੜੇ ਪੇੜ ਪੌਦਿਆਂ ਤੋਂ ਮਿਲਣ ਵਾਲੀਆਂ ਚੀਜ਼ਾਂ ਨੇ ਜਿਨ੍ਹਾਂ ਤੋਂ ਸਾਨੂੰ ਲੋਹਾ ਮਿਲਦਾ ਹੈ, ਉਹ ਹੈਗੀਆਂ ਨੇ ਹਰੀਆਂ ਸਬਜ਼ੀਆਂ, ਪੱਤਿਆਂ ਵਾਲੀਆਂ ਸਬਜ਼ੀਆਂ, ਹਰਾ ਪਿਆਜ਼, ਗੋਭੀ ਦੇ ਪੱਤੇ, ਅਰਬੀ ਦੇ ਪੱਤੇ, ਹਲਦੀ ਦੇ ਪੱਤੇ, ਦਾਲਾਂ, ਤਿਲ, ਖਜੂਰਾਂ, ਅਨਾਰ, ਬੀਟਰੂਟ, ਹੋਰ ਇਹੋ ਜਿਹੀਆਂ ਚੀਜ਼ਾਂ। ਇਹ ਇਹਦੀ ਐਬਜ਼ੌਰਪਸ਼ਨ ਦੂਸਰੇ ਬਾਇਓਲੋਜੀਕਲ ਲੋਹੇ ਨਾਲੋਂ ਘੱਟ ਹੁੰਦੀ ਹੈ, ਪਰ ਅਸੀਂ ਇਹਨੂੰ ਵਧਾ ਸਕਦੇ ਹਾਂ, ਉਹ ਅਸੀਂ ਅੱਗੇ ਡਿਸਕਸ ਕਰਾਂਗੇ। ਲੋਹੇ ਨੂੰ ਧਾਤ ਦੇ ਰੂਪ ਦੇ ਵਿੱਚ ਆਪਣੀ ਖੁਰਾਕ 'ਚ ਸ਼ਾਮਲ ਕਰਨ ਵਾਸਤੇ ਅਸੀਂ ਲੋਹੇ ਦੀ ਕੜਛੀ ਵਰਤ ਸਕਦੇ ਹਾਂ ਜਾਂ ਲੋਹੇ ਦੀ ਚਾਬੀ ਲੈ ਕੇ ਉਹਨੂੰ ਅਸੀਂ ਆਪਣੀ ਸਬਜ਼ੀ ਦੇ ਵਿੱਚ ਜਾਂ ਦਹੀਂ ਦੇ ਵਿੱਚ ਸੁੱਟ ਸਕਦੇ ਹਾਂ, ਈਵਨ ਦੁੱਧ 'ਚ ਵੀ ਸੁੱਟ ਸਕਦੇ ਹਾਂ, ਪਰ ਉਹਦੇ ਨਾਲ ਸਾਡੇ ਦੁੱਧ ਦਾ ਟੇਸਟ ਦਾ ਫਰਕ ਪੈ ਜਾਏਗਾ ਅਤੇ ਚਾਹ ਬਣਾਵਾਂਗੇ ਤਾਂ ਟੇਸਟੀ ਨਹੀਂ ਲੱਗੂਗੀ। ਪਰ ਧਾਤ ਰੂਪੀ ਲੋਹੇ ਨੂੰ ਸਾਨੂੰ ਜਿੰਨਾ ਦੱਸਿਆ ਉਸ ਤੋਂ ਜ਼ਿਆਦਾ ਨਹੀਂ ਖਾਣਾ ਚਾਹੀਦਾ, ਕਿਉਂਕਿ ਇਹਨੂੰ ਮੈਟਾਬੋਲਾਈਜ਼ ਕਰਨ 'ਤੇ ਸਾਡੇ ਸਰੀਰ ਦਾ ਕਾਫੀ ਜ਼ੋਰ ਲੱਗਦਾ ਹੈ। ਹੁਣ ਲੋਹੇ ਦੀ ਐਬਜ਼ੌਰਪਸ਼ਨ ਨੂੰ ਵਧਾਇਆ ਕਿਵੇਂ ਜਾਵੇ? ਪਹਿਲਾ ਹੈਗਾ ਹੈ ਕਿ ਦਾਲਾਂ ਵਗੈਰਾ ਨੇ ਜਿਹੜੀਆਂ, ਉਹਨਾਂ ਨੂੰ ਅਸੀਂ ਭਿਉਂ ਕੇ ਖਾਈਏ, ਮਤਲਬ ਭਿਉਂ ਕੇ ਪਕਾ ਲਈਏ ਜਾਂ ਫਿਰ ਪੁੰਗਰਾ ਕੇ ਸਟੀਮ ਕਰਕੇ ਖਾਈਏ। ਦੂਸਰਾ ਹੈ, ਅਸੀਂ ਆਪਣੇ ਖਾਣੇ ਦੇ ਨਾਲ ਉਹ ਚੀਜ਼ਾਂ ਨਾ ਖਾਈਏ ਜਿਨ੍ਹਾਂ ਦੇ ਨਾਲ ਆਇਰਨ ਦੀ ਐਬਜ਼ੌਰਪਸ਼ਨ ਹੈ ਜਿਹੜੀ ਉਹ ਘਟਦੀ ਹੈ। ਇਹ ਹੈਗੀਆਂ ਨੇ ਚਾਹ, ਕੌਫੀ ਅਤੇ ਦੁੱਧ। ਇਹਨਾਂ ਨੂੰ ਖਾਣੇ ਤੋਂ ਦੋ ਕੁ ਘੰਟੇ ਅੱਗੋਂ ਪਿੱਛੋਂ ਲੈਣਾ ਚਾਹੀਦਾ ਹੈ, ਉਸ ਤੋਂ ਪਹਿਲਾਂ ਨਹੀਂ। ਲੋਹੇ ਦੀ ਐਬਜ਼ੌਰਪਸ਼ਨ ਨੂੰ ਵਧਾਉਣ ਦਾ ਤੀਸਰਾ ਤਰੀਕਾ ਹੈਗਾ ਕਿ ਅਸੀਂ ਖਾਣੇ ਦੇ ਨਾਲ ਉਹ ਚੀਜ਼ਾਂ ਖਾਈਏ ਜਿਹਦੇ ਨਾਲ ਲੋਹੇ ਦੀ ਐਬਜ਼ੌਰਪਸ਼ਨ ਵੱਧਦੀ ਹੈ। ਇਹ ਹੈਗੀਆਂ ਨੇ ਵਿਟਾਮਿਨ ਸੀ ਵਾਲੇ ਫੂਡਸ। ਵਿਟਾਮਿਨ ਸੀ ਸਾਨੂੰ ਸਾਰੇ ਖੱਟੇ ਫਰੂਟਸ ਤੋਂ ਮਿਲਦਾ ਹੈ, ਕੱਚੀਆਂ ਸਬਜ਼ੀਆਂ ਅਤੇ ਫਰੂਟਸ ਸਾਰੀਆਂ ਤੋਂ ਮਿਲਦਾ ਹੈ, ਔਲਿਆਂ ਤੋਂ ਮਿਲਦਾ ਹੈ, ਅਮਰੂਦਾਂ ਤੋਂ ਮਿਲਦਾ ਹੈ। ਅਤੇ ਵਿਟਾਮਿਨ ਸੀ ਹੈ ਜਿਹੜਾ, ਪਰ ਇਹਦੇ 'ਚ ਧਿਆਨ ਰੱਖਣ ਵਾਲੀ ਗੱਲ ਇਹ ਹੈ ਕਿ ਇਹ ਥੋੜ੍ਹਾ ਜਿਹਾ ਗਰਮ ਕਰਨ ਨਾਲ ਜਾਂ ਕੁੱਕ ਕਰਨ ਦੇ ਨਾਲ ਇਹ ਖਰਾਬ ਹੋ ਜਾਂਦਾ ਹੈ। ਇਸ ਕਰਕੇ ਵਿਟਾਮਿਨ ਸੀ ਵਾਲੀਆਂ ਚੀਜ਼ਾਂ ਨੇ ਜਿਹੜੀਆਂ, ਇਹ ਸਾਨੂੰ ਕੱਚੀਆਂ ਖਾਣੀਆਂ ਚਾਹੀਦੀਆਂ ਨੇ। ਦੂਸਰਾ, ਵਿਟਾਮਿਨ ਸੀ ਸਾਡੇ ਸਰੀਰ ਦੇ ਵਿੱਚ ਸਟੋਰ ਨਹੀਂ ਹੁੰਦਾ ਹੈਗਾ, ਇਸ ਕਰਕੇ ਇਹ ਸਾਨੂੰ ਹਰ ਰੋਜ਼ ਖਾਣਾ ਚਾਹੀਦਾ ਹੈ। ਜੇ ਅਸੀਂ ਜ਼ਿਆਦਾ ਖਾ ਲਾਂਗੇ, ਉਹ ਪਿਸ਼ਾਬ ਦੇ ਰਾਹੀਂ ਬਾਹਰ ਨਿਕਲ ਜਾਂਦਾ ਹੈ। ਕਈ ਲੋਕ ਵਿਟਾਮਿਨ ਸੀ ਦੀ ਗੋਲੀ ਖਾਂਦੇ ਨੇ, ਪਰ ਵਿਟਾਮਿਨ ਸੀ ਦੀ ਗੋਲੀ ਦੇ ਵਿੱਚ ਸਿਰਫ ਇੱਕੋ ਤਰ੍ਹਾਂ ਦਾ ਵਿਟਾਮਿਨ ਸੀ ਹੁੰਦਾ ਹੈ ਅਤੇ ਜਦੋਂ ਅਸੀਂ ਗੋਲੀ ਖਾਂਦੇ ਹਾਂ ਤਾਂ ਉਹਦੇ ਨਾਲ ਹੋਰ ਜਿਹੜੇ ਕਈ ਤਰ੍ਹਾਂ ਦਾ ਵਿਟਾਮਿਨ ਸੀ ਹੈ ਜਿਹੜਾ ਸਾਨੂੰ ਹੋਰ ਖਾਣ ਵਾਲੀਆਂ ਚੀਜ਼ਾਂ ਤੋਂ ਮਿਲਦਾ ਹੈ, ਉਹਦੀ ਐਬਜ਼ੌਰਪਸ਼ਨ ਘੱਟ ਜਾਂਦੀ ਹੈ। ਅਤੇ ਗੋਲੀਆਂ ਦੇ ਵਿੱਚ ਪ੍ਰੈਜ਼ਰਵੇਟਿਵਸ, ਆਰਟੀਫਿਸ਼ਲ ਕਲਰਸ ਅਤੇ ਫਲੇਵਰਸ ਤਾਂ ਹੁੰਦੇ ਹੀ ਨੇ ਜਿਹੜੇ ਸਾਡੇ ਸਰੀਰ 'ਤੇ ਫਾਲਤੂ ਦਾ ਭਾਰ ਪਾਉਂਦੇ ਆ।
ਖੂਨ ਦੀ ਜਾਂ ਹੀਮੋਗਲੋਬਿਨ ਦੀ ਕਮੀ ਦੇ ਵਿੱਚ ਅਗਲੇ ਦੋ ਇੰਪੋਰਟੈਂਟ ਨਿਊਟਰੀਐਂਟਸ ਹੈਗੇ ਨੇ, ਵਿਟਾਮਿਨ ਏ ਤੇ ਵਿਟਾਮਿਨ ਡੀ। ਇਹਨਾਂ ਦੋਨਾਂ ਦੀ ਵੀ ਇੰਡੀਅਨ ਡਾਈਟ ਦੇ ਵਿੱਚ ਕਮੀ ਹੁੰਦੀ ਹੈ ਨਾਰਮਲੀ। ਇਹ ਦੋਨੋਂ ਫੈਟ ਦੇ ਵਿੱਚ ਜਾਂ ਵਸਾ ਦੇ ਵਿੱਚ ਘੁਲ ਕੇ ਸਾਡੇ ਸਰੀਰ 'ਚ ਐਬਜ਼ੌਰਬ ਹੁੰਦੇ ਨੇ। ਵਿਟਾਮਿਨ ਏ ਸਾਨੂੰ ਦੁੱਧ, ਅੰਡੇ, ਕਲੇਜੀ ਤੇ ਮੱਛੀ ਦੇ ਤੇਲ ਵਰਗੀਆਂ ਚੀਜ਼ਾਂ ਤੋਂ ਮਿਲਦਾ ਹੈ ਬਣਿਆ ਬਣਾਇਆ, ਤੇ ਕੁਝ ਪਲਾਂਟ ਫੂਡਸ ਇਹੋ ਜਿਹੇ ਨੇ ਜਿਨ੍ਹਾਂ ਦੇ ਵਿੱਚ ਸਾਨੂੰ ਵਿਟਾਮਿਨ ਏ ਬਣਿਆ ਬਣਾਇਆ ਨਹੀਂ ਮਿਲਦਾ, ਪਰ ਕੈਰੋਟੀਨਸ ਮਿਲਦੇ ਨੇ, ਜਿਨ੍ਹਾਂ ਤੋਂ ਸਾਡਾ ਸਰੀਰ ਆਪਣੇ ਆਪ ਵਿਟਾਮਿਨ ਏ ਬਣਾ ਲੈਂਦਾ ਹੈ। ਇਹ ਹੈਗੀਆਂ ਨੇ ਪੀਲੀਆਂ, ਔਰੇਂਜ ਤੇ ਲਾਲ ਰੰਗ ਦੀਆਂ ਸਬਜ਼ੀਆਂ ਤੇ ਫਰੂਟਸ, ਜਿਵੇਂ ਗਾਜਰ, ਸ਼ੱਕਰਕੰਦੀ, ਪੇਠਾ, ਪਪੀਤਾ, ਅਨਾਨਾਸ, ਅੰਬ, ਤੇ ਈਵਨ ਹਰੀਆਂ ਪੱਤੇਦਾਰ ਸਬਜ਼ੀਆਂ ਦੇ ਵਿੱਚ ਵੀ ਹੁੰਦਾ ਹੈ, ਬਰੋਕਲੀ 'ਚ ਵੀ ਹੁੰਦਾ ਹੈ, ਮਟਰਾਂ 'ਚ ਵੀ ਹੁੰਦਾ ਹੈ vitamin A. Sorry, vitamin A ਨਹੀਂ, ਕੈਰੋਟੀਨਸ ਹੁੰਦੇ ਨੇ ਜਿਨ੍ਹਾਂ ਤੋਂ ਸਾਡਾ ਸਰੀਰ ਬਣਾ ਲੈਂਦਾ ਹੈ ਵਿਟਾਮਿਨ ਏ। ਕੈਰੋਟੀਨਸ ਵੀ ਫੈਟ ਦੇ ਨਾਲ ਘੁਲ ਕੇ ਸਾਡੇ ਸਰੀਰ 'ਚ ਜਾਂਦੇ ਨੇ। ਜਿਹੜੇ ਐਨੀਮਲ ਫੂਡਸ ਨੇ, ਉਹਨਾਂ 'ਚ ਤਾਂ ਪਹਿਲਾਂ ਹੀ ਫੈਟ ਹੁੰਦੀ ਹੋਈ ਹੈ, ਪਰ ਜਿਹੜੇ ਇਹ ਨੇ, ਇਹਨਾਂ ਦੇ ਵਿੱਚ ਕਈ ਵਾਰੀ ਨਹੀਂ ਹੁੰਦੀ ਜਾਂ ਬਹੁਤ ਘੱਟ ਹੁੰਦੀ ਹੈ। ਇਸ ਕਰਕੇ ਜਦੋਂ ਅਸੀਂ ਕੈਰੋਟੀਨਸ ਵਾਲੇ ਫੂਡ ਖਾਣੇ ਨੇ ਤਾਂ ਉਹਨਾਂ ਦੇ ਨਾਲ ਥੋੜ੍ਹਾ ਜਿਹਾ ਘਿਓ, ਤੇਲ ਜਾਂ ਥੋੜ੍ਹੇ ਜਿਹੇ ਸੀਡਸ ਜਿਨ੍ਹਾਂ ਦੇ ਵਿੱਚ ਤੇਲ ਹੁੰਦਾ ਹੈ, ਜਿਵੇਂ ਤਿਲ ਵਗੈਰਾ, ਉਹ ਚੀਜ਼ਾਂ ਇਹਨਾਂ ਦੇ ਨਾਲ ਖਾਣੀਆਂ ਜ਼ਰੂਰੀ ਨੇ। ਤੇ ਕੈਰੋਟੀਨਸ ਨੂੰ ਜੇ ਅਸੀਂ ਬਹੁਤ ਜ਼ਿਆਦਾ ਲੰਬੇ ਟਾਈਮ ਦੇ ਵਾਸਤੇ ਪਕਾਉਂਦੇ ਰਹਿੰਦੇ ਹਾਂ ਤਾਂ ਵੀ ਉਹ ਖਰਾਬ ਹੋ ਜਾਂਦੇ ਨੇ। ਇਸ ਕਰਕੇ ਉਹਨਾਂ ਨੂੰ ਜ਼ਿਆਦਾ ਦੇਰ ਤੱਕ ਨਾ ਪਕਾਓ, ਤੇ ਜਿਹੜੀਆਂ ਚੀਜ਼ਾਂ ਹੋ ਸਕਦਾ ਸਟੀਮ ਕਰਕੇ ਖਾਧੀਆਂ ਜਾ ਸਕਦੀਆਂ ਨੇ, ਉਹਨਾਂ ਨੂੰ ਸਟੀਮ ਕਰਕੇ ਖਾ ਲਓ। ਵਿਟਾਮਿਨ ਡੀ ਦੀ ਕਮੀ ਹਰ ਪੰਜ ਚੋਂ ਤਿੰਨ ਲੋਕਾਂ ਨੂੰ ਹੈ ਤੇ ਦਸ ਚੋਂ ਨੌ ਲੇਡੀਜ਼ ਨੂੰ ਵਿਟਾਮਿਨ ਡੀ ਦੀ ਕਮੀ ਹੁੰਦੀ ਹੈ। ਸਾਡਾ ਸਰੀਰ ਵਿਟਾਮਿਨ ਡੀ ਆਪੇ ਬਣਾ ਸਕਦਾ ਹੈ ਸਾਡੇ ਸਰੀਰ ਦੇ ਅੰਦਰਲੇ ਕੋਲੈਸਟਰੋਲ ਤੋਂ, ਜੇ ਅਸੀਂ ਸਿੱਧੀ ਧੁੱਪ ਦੇ ਅੱਗੇ ਬੈਠਦੇ ਹਾਂ ਥੋੜ੍ਹੀ ਦੇਰ ਹਰ ਰੋਜ਼। ਵੈਸੇ ਇਹ ਵਿਟਾਮਿਨ ਡੀ ਸਾਨੂੰ ਐਨੀਮਲ ਫੂਡਸ ਤੋਂ ਮਿਲਦਾ ਹੈ, ਜਿਵੇਂ ਮੀਟ, ਮੱਛੀ, ਅੰਡਾ, ਮੱਛੀ ਦਾ ਤੇਲ, ਇਹ ਜਿਹੀਆਂ ਚੀਜ਼ਾਂ ਤੋਂ। ਜਿਹੜੇ ਪਲਾਂਟ ਫੂਡਸ ਨੇ, ਇਹਨਾਂ ਦੇ ਵਿੱਚ ਬਹੁਤ ਥੋੜ੍ਹਿਆਂ ਦੇ ਵਿੱਚ ਤੇ ਬਹੁਤ ਹੀ ਘੱਟ ਮਾਤਰਾ ਦੇ ਵਿੱਚ ਹੁੰਦਾ ਹੈ ਵਿਟਾਮਿਨ ਡੀ, ਮਤਲਬ ਨਾ ਬਰਾਬਰ ਹੀ ਹੁੰਦਾ ਹੈ। ਪਰ ਜਿਵੇਂ ਸਾਡਾ ਸਰੀਰ ਬਣਾਉਂਦਾ ਹੈ ਵਿਟਾਮਿਨ ਡੀ, ਉਵੇਂ ਖੁੰਬਾਂ ਵੀ ਵਿਟਾਮਿਨ ਡੀ ਬਣਾ ਸਕਦੀਆਂ ਹੁੰਦੀਆਂ ਨੇ। ਇਸ ਕਰਕੇ ਜੇ ਅਸੀਂ ਖੁੰਬਾਂ ਨੂੰ ਧੋ ਕੇ ਉਹਨਾਂ ਨੂੰ ਫਾੜੀਆਂ ਕਰਕੇ ਗਰਮੀਆਂ ਦੇ ਵਿੱਚ ਤਕਰੀਬਨ ਇੱਕ ਦਿਨ ਧੁੱਪ ਲਵਾ ਲਈਏ ਤੇ ਸਰਦੀਆਂ ਦੇ ਵਿੱਚ ਦੋ ਦਿਨ ਧੁੱਪ ਲਵਾ ਲਈਏ ਤੇ ਉਸ ਤੋਂ ਬਾਅਦ ਉਹਨਾਂ ਨੂੰ ਧੋ ਕੇ ਪਕਾ ਕੇ ਖਾਈਏ, ਤਾਂ ਖੁੰਬਾਂ ਵੀ ਵਿਟਾਮਿਨ ਡੀ ਦਾ ਸੋਰਸ ਬਣ ਜਾਂਦੀਆਂ ਨੇ।
ਖੂਨ ਬਣਾਉਣ ਵਾਸਤੇ ਜਾਂ ਹੀਮੋਗਲੋਬਿਨ ਬਣਾਉਣ ਵਾਸਤੇ ਬੀ ਵਿਟਾਮਿਨਸ ਵੀ ਬਹੁਤ ਜ਼ਰੂਰੀ ਹੁੰਦੇ ਨੇ। ਸਾਡੀ ਫੂਡ ਪਾਈਪ ਜਾਂ ਸਾਡੀ ਖਾਣੇ ਵਾਲੀ ਨਾਲੀ ਦੇ ਵਿੱਚ ਰਹਿਣ ਵਾਲੇ ਪ੍ਰੋਬਾਇਓਟਿਕ ਬੈਕਟੀਰੀਆ ਜਾਂ ਲਾਭਦਾਇਕ ਬੈਕਟੀਰੀਆ ਵੀ ਬੀ ਵਿਟਾਮਿਨਸ ਬਣਾ ਲੈਂਦੇ ਨੇ। ਇਸ ਕਰਕੇ ਜੇ ਅਸੀਂ ਉਹ ਫੂਡਸ ਖਾਂਦੇ ਹਾਂ ਜਿਨ੍ਹਾਂ ਦੇ ਵਿੱਚ ਪ੍ਰੋਬਾਇਓਟਿਕਸ ਹੁੰਦੇ ਨੇ, ਤਾਂ ਸਾਨੂੰ ਬੀ ਵਿਟਾਮਿਨਸ ਤਕਰੀਬਨ ਸਾਰੇ ਮਿਲ ਜਾਂਦੇ ਨੇ। ਪ੍ਰੋਬਾਇਓਟਿਕਸ ਸਾਨੂੰ ਸਾਰੇ ਐਨੀਮਲ ਫੂਡਸ ਤੋਂ ਮਿਲਦੇ ਨੇ ਅਤੇ ਜਾਂ ਫਿਰ ਫਰਮੈਂਟਡ ਫੂਡਸ ਤੋਂ ਮਿਲਦੇ ਨੇ, ਜਿਵੇਂ ਦਹੀਂ, ਲੱਸੀ, ਕਾਂਜੀ, ਘਰ ਦਾ ਬਣਿਆ ਹੋਇਆ ਅਚਾਰ, ਇਡਲੀ, ਡੋਸਾ, ਉਤਪਮ, ਇਹ ਜਿਹੀਆਂ ਚੀਜ਼ਾਂ। ਅਤੇ ਇਸ ਤੋਂ ਇਲਾਵਾ ਬੀ ਵਿਟਾਮਿਨਸ ਹੋਰ ਸਾਨੂੰ ਮਿਲਦੇ ਨੇ ਸਾਬਤ ਅਨਾਜਾਂ ਤੋਂ, ਹਰੀਆਂ ਸਬਜ਼ੀਆਂ ਤੋਂ, ਹਰੀਆਂ ਪੱਤਿਆਂ ਵਾਲੀਆਂ ਸਬਜ਼ੀਆਂ ਤੋਂ ਅਤੇ ਬਦਾਮ, ਕੇਲਾ, ਸ਼ੱਕਰਕੰਦੀ, ਆਵੋਕਾਡੋ। ਫੋਲੇਟ ਦੀ ਕਮੀ ਹੋਣ ਦੇ ਨਾਲ ਵੀ ਖੂਨ ਦੀ ਕਮੀ ਹੋ ਸਕਦੀ ਹੈ। ਇਹ ਸਾਨੂੰ ਦਾਲਾਂ, ਫਲੀਆਂ, ਹਰੀਆਂ ਪੱਤੇਦਾਰ ਸਬਜ਼ੀਆਂ, ਸਾਬਤ ਅਨਾਜਾਂ ਅਤੇ ਫਲਾਂ ਤੋਂ ਮਿਲਦਾ ਹੈ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ ਅਤੇ ਜੇ ਤੁਹਾਨੂੰ ਲੱਗਦਾ ਕਿ ਤੁਹਾਡੇ ਫੈਮਿਲੀ ਜਾਂ ਫਰੈਂਡਸ 'ਚ ਕਿਸੇ ਦੇ ਕੰਮ ਆ ਸਕਦੀ ਹੈ, ਤਾਂ ਉਹਨਾਂ ਦੇ ਨਾਲ ਸ਼ੇਅਰ ਵੀ ਜ਼ਰੂਰ ਕਰਿਓ। ਅਤੇ ਤੁਸੀਂ ਮੈਨੂੰ ਆਪਣੇ ਕਮੈਂਟਸ ਵਿੱਚ ਜ਼ਰੂਰ ਦੱਸੋ ਕਿ ਤੁਹਾਨੂੰ ਨੈਕਸਟ ਵੀਡੀਓ ਮੈਂ ਕਿਹੜੀ ਚੀਜ਼ ਦੀ ਬਣਾਵਾਂ। ਡਿਸਕ੍ਰਿਪਸ਼ਨ ਦੇ ਵਿੱਚ ਲੋਹੇ ਦੀ ਕੜਛੀ ਤੇ ਕੁਝ ਹੋਰ ਕਿਚਨ ਦੀਆਂ ਚੀਜ਼ਾਂ ਦੇ ਲਿੰਕਸ ਨੇ, ਤੁਸੀਂ ਉਹਨਾਂ ਤੋਂ ਕਲਿੱਕ ਕਰਕੇ Amazon ਤੋਂ ਮੰਗਵਾ ਸਕਦੇ ਹੋ। ਇਸ ਵੀਡੀਓ 'ਚ ਅਸੀਂ ਖੁਰਾਕੀ ਕਾਰਨਾਂ ਕਰਕੇ ਹੋਣ ਵਾਲੇ ਅਨੀਮੀਆ ਬਾਰੇ ਗੱਲਬਾਤ ਕੀਤੀ। ਅਨੀਮੀਆ ਕਿਵੇਂ ਹੁੰਦਾ ਹੈ ਖੁਰਾਕੀ ਕਾਰਨਾਂ ਕਰਕੇ ਤੇ ਇਹਦੇ ਕੀ ਲੱਛਣ ਨੇ ਤੇ ਇਹਦੇ ਵਾਸਤੇ ਕਿਹੜੇ ਇੰਪੋਰਟੈਂਟ ਨਿਊਟਰੀਐਂਟਸ ਨੇ ਜਿਨ੍ਹਾਂ ਦੀ ਸਾਡੀ ਡਾਈਟ 'ਚ ਆਮ ਤੌਰ ਤੇ ਕਮੀ ਹੁੰਦੀ ਹੈ, ਉਹ ਸਾਨੂੰ ਕਿੱਥੋਂ ਮਿਲਦੇ ਨੇ ਤੇ ਅਸੀਂ ਉਹਨਾਂ ਦੀ ਐਬਜ਼ੌਰਪਸ਼ਨ ਨੂੰ ਕਿਵੇਂ ਵਧਾਉਣਾ ਹੈ। ਕਿਹੜੇ-ਕਿਹੜੇ ਨਿਊਟਰੀਐਂਟਸ ਅਸੀਂ ਡਿਸਕਸ ਕੀਤੇ ਸੀ? ਲੋਹਾ, vitamin C, vitamin A, B vitamins, vitamin C, vitamin D ਤੇ ਫੋਲੇਟ। ਅਗਲੀ ਵੀਡੀਓ ਤੱਕ ਸਤਿ ਸ਼੍ਰੀ ਅਕਾਲ।